ਇਹ ਲੜਾਈਆਂ, ਇਹ ਰੌਲੇ ਕਬੱਡੀ ਲਈ ਚੰਗੇ ਨਹੀਂ। ਕਬੱਡੀ ਤੇ ਤਾਂ ਉਦਾਂ ਹੀ ਬਹੁਤ ਸਾਰੀਆਂ ਅਣਹੋਣੀਆਂ ਘਟਨਾਵਾਂ ਜਿਹੜੀਆਂ ਘਟ ਰਹੀਆਂ। ਪਿਛਲੇ ਦਿਨੀਂ ਜੀਤ ਕੋਟਲੀ ਵਾਲਾ ਚਲਾ ਗਿਆ, ਬਿੱਟੂ ਬਲਿਆਲ ਚਲਾ ਗਿਆ, ਗਿੱਦੜਵਿੰਡੀ ਦਾ ਇੱਕ ਨੌਜਵਾਨ ਤੇਜਪਾਲ ਉਹ ਚਲਾ ਗਿਆ। ਇਹ ਵੱਡੇ ਘਾਟੇ ਜਿੱਥੇ ਕਬੱਡੀ ਨੂੰ ਪੈ ਰਹੇ, ਉੱਥੇ ਪਰਿਵਾਰਾਂ ਦਾ ਜਿਹੜਾ ਬਹੁਤ ਵੱਡੇ ਪੱਧਰ ਤੇ ਲਾਸ ਹੋ ਰਿਹਾ ਹੈ। ਇਹ ਗੱਲਾਂ, ਇਹ ਮਸਲੇ ਵੀ ਜਿਹੜੇ ਵਿਚਾਰਨ ਦੀ ਲੋੜ ਹੈ। ਸਾਡੇ ਕਬੱਡੀ ਦੇ ਜੋ ਸੀਨੀਅਰ ਕੋਚ ਨੇ, ਸੀਨੀਅਰ ਖਿਡਾਰੀ ਨੇ, ਜਿਹੜੇ ਕਬੱਡੀ ਦੇ ਫਿਕਰਮੰਦ ਹੈ, ਉਹਨਾਂ ਨੂੰ ਵੀ ਇਹਨਾਂ ਗੱਲਾਂ ਤੇ ਇਹਨਾਂ ਵਿਸ਼ਿਆਂ ਤੇ ਗੌਰ ਕਰਨ ਦੀ ਲੋੜ ਹੈ ਵੀ ਆਪਾਂ ਸਾਡੀ ਨਵੀਂ ਪਨੀਰੀ ਨੂੰ ਸਹੀ ਸੇਧ ਦਈਏ, ਸਹੀ ਉਹਨਾਂ ਨੂੰ ਦਿਸ਼ਾ ਦਈਏ, ਸਹੀ ਉਹਨਾਂ ਨੂੰ ਜਾਣਕਾਰੀ ਪ੍ਰੋਵਾਈਡ ਕਰਾਈਏ, ਤਾਂ ਜੋ ਜਿਹੜੇ ਇਦਾਂ ਦੀਆਂ ਘਟਨਾਵਾਂ ਕਬੱਡੀ 'ਚ ਹੋ ਰਹੀਆਂ ਉਹ ਨਾ ਹੋਣ। ਕਿਉਂਕਿ ਆਪਾਂ ਤਾਂ ਇੱਕ ਦਿਨ ਬੋਲ ਦਿਆਂਗੇ, ਦੋ ਦਿਨ ਬੋਲ ਦਿਆਂਗੇ, ਪਰ ਜਿਹੜੇ ਪਰਿਵਾਰ ਨੂੰ ਉਹ ਘਾਟਾ ਪੈਂਦਾ ਹੈ, ਜਿਹੜੇ ਬੱਚਿਆਂ ਦਾ ਪਿਓ ਸਿਰ ਤੋਂ ਚਲਾ ਜਾਂਦਾ ਹੈ, ਜਿਹੜੀ ਔਰਤ ਦੇ ਘਰ ਵਾਲਾ ਚਲਾ ਜਾਂਦਾ ਹੈ, ਜਾਂ ਜਿਹੜੇ ਮਾਪਿਆਂ ਦਾ ਪੁੱਤਰ ਚਲਾ ਜਾਂਦਾ ਹੈ, ਉਹਨਾਂ ਨੂੰ ਸਾਰੀ ਜ਼ਿੰਦਗੀ ਉਹ ਝੋਰਾ ਵੱਢ ਵੱਢ ਖਾਂਦਾ ਹੈ। ਸੋ ਵੱਡੇ ਘਾਟੇ ਸਾਡੀ ਕਬੱਡੀ ਨੂੰ ਪਏ ਆ, ਜੀਤ ਕੋਟਲੀ, ਬਿੱਟੂ ਬਲਿਆਲ। ਸੋ ਇਹਨਾਂ ਚੀਜ਼ਾਂ ਨੂੰ, ਇਹਨਾਂ ਗੱਲਾਂ ਨੂੰ ਵਿਚਾਰਨ ਦੀ ਲੋੜ ਹੈ ਵੀ ਇਹ ਜੇ ਹੋ ਰਿਹਾ ਤੇ ਕਿਉਂ ਹੋ ਰਿਹਾ ਹੈ, ਜੇ ਇਹਨੂੰ ਰੋਕਣਾ ਹੈ ਤੇ ਕਿੱਦਾਂ ਰੋਕਿਆ ਜਾ ਸਕਦਾ ਹੈ। ਸਾਰੇ ਕਬੱਡੀ ਵਾਲਿਆਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਉਹਦਾ ਫੈਡਰੇਸ਼ਨਾਂ ਬਹੁਤ ਹੈ, ਧੜੇਬੰਦੀ ਕਬੱਡੀ 'ਚ ਬਹੁਤ ਹੈ, ਜਿੱਦਾਂ ਬਹੁਤ ਹੈ। ਆਪਾਂ ਜਦੋਂ ਜਿਹਦੀ ਪ੍ਰਾਈਜ਼ ਵੱਡੇ ਰੱਖ ਦਿੰਦੇ ਆ, ਜਦੋਂ ਜਿਹਦੀ ਵੱਡੇ ਸਟਾਰ ਸੱਦ ਲੈਂਦੇ ਆ ਤੇ ਵੱਡੇ ਬਜਟ ਦੀਆਂ ਟੀਮਾਂ ਬਣਾ ਲੈਂਦੇ ਆ, ਪਰ ਕਬੱਡੀ ਦਾ ਜਿਹੜਾ ਗਰਾਊਂਡ ਲੈਵਲ ਹੈ, ਉੱਥੇ ਵੀ ਸਾਨੂੰ ਧਿਆਨ ਮਾਰਨ ਦੀ, ਦੇਖਣ ਦੀ, ਘੋਖਣ ਦੀ, ਪੜਤਾਲਣ ਦੀ ਲੋੜ ਹੈ। ਜਿੰਨੇ ਵੀ ਕਬੱਡੀ ਦੇ ਸੀਨੀਅਰ ਖਿਡਾਰੀ ਨੇ, ਸੀਨੀਅਰ ਕੋਚ ਨੇ, ਕਬੱਡੀ ਨੂੰ ਪਿਆਰ ਕਰਨ ਵਾਲੇ ਹੈ, ਸਾਰਿਆਂ ਨੂੰ ਇਹਨਾਂ ਵਿਸ਼ਿਆਂ ਤੇ ਵਿਚਾਰ ਕਰਨ ਦੀ ਬਹੁਤ ਜਿਹੜੀ ਸਖਤ ਜ਼ਰੂਰਤ ਹੈ। ਸੋ ਸਾਰੇ ਕਬੱਡੀ ਵਾਲੇ।